ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਬੀਬੀ ਨਾਨਕੀ ਬਾਰੇ ਸੰਖੇਪ ਰੂਪ ਦੇ ਵਿੱਚ ਵਿਚਾਰ ਸਾਰੇ ਸਰੋਤਿਆਂ ਦੀ ਸੇਵਾ ਦੇ ਵਿੱਚ ਹਾਜ਼ਰ ਹਨ। ਧਿਆਨ ਨਾਲ ਇਹਨਾਂ ਨੂੰ ਸਰਵਣ ਕਰੋ ਜੀ ਤੇ ਇਹਨਾਂ ਦੇ ਮਹਾਨ ਜੀਵਨ ਤੋਂ ਆਪਾਂ ਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਹੈ।
ਬੇਬੇ ਨਾਨਕੀ ਦਾ ਜਨਮ ਚੌਦਾਂ ਸੌ ਚੌਂਹਠ ਈਸਵੀ ਨੂੰ ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤਾ ਜੀ ਗ੍ਰਹਿ ਵਿਖੇ ਹੋਇਆ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਪੰਜ ਸਾਲ ਵੱਡੇ ਸਨ। ਜਨਮ ਨਾਨਕੇ ਪਿੰਡ ਹੋਣ ਕਰਕੇ ਆਪ ਜੀ ਦਾ ਨਾਮ ਬੇਬੇ ਨਾਨਕੀ ਪੈ ਗਿਆ। ਗਿਆਰਾਂ ਸਾਲਾਂ ਦੀ ਉਮਰ ਹੋਣ ਤੇ ਆਪ ਜੀ ਦਾ ਵਿਆਹ ਭਾਈ ਜੈ ਰਾਮ ਜੀ ਨਾਲ ਹੋ ਗਿਆ, ਜੋ ਕਿ ਨਵਾਬ ਦੌਲਤ ਖਾਨ ਲੋਧੀ ਪਾਸ ਸੁਲਤਾਨਪੁਰ ਵਿਖੇ ਮਾਲ ਮਹਿਕਮੇ ਵਿੱਚ ਮੁਲਾਜ਼ਮ ਸਨ। ਬੇਬੇ ਨਾਨਕੀ ਆਮ ਕੁੜੀਆਂ ਵਰਗੀ ਕੁੜੀ ਨਹੀਂ ਸੀ। ਉਹ ਬਹੁਤ ਗੰਭੀਰ ਸੁਭਾਅ ਅਤੇ ਉੱਚੇ ਵਿਚਾਰਾਂ ਦੀ ਮਾਲਕ ਸੀ। ਭੈਣ ਭਰਾ ਵਿੱਚ ਇਲਾਹੀ ਪਿਆਰ ਸੀ। ਬੇਬੇ ਨਾਨਕੀ ਆਪਣੇ ਵੀਰ ਨੂੰ ਰੱਬ ਦਾ ਰੂਪ ਸਮਝਦੇ ਸਨ। ਸੁਲਤਾਨਪੁਰ ਲੋਧੀ ਨਵਾਬ ਦੇ ਮੋਦੀਖਾਨੇ ਵਿਖੇ ਆਪਣੇ ਵੀਰ ਨੂੰ ਕੰਮ ਦਿਵਾਉਣ ਵਿੱਚ ਵੀ ਬੇਬੇ ਨਾਨਕੀ ਦਾ ਹੀ ਹੱਥ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਹਿਚਾਣ ਸਭ ਤੋਂ ਪਹਿਲਾਂ ਬੇਬੇ ਨਾਨਕੀ ਨੇ ਕੀਤੀ ਸੀ। ਗੁਰੂ ਜੀ ਨੂੰ ਰੱਬ ਦਾ ਰੂਪ ਸਮਝਦੀ ਸੀ। ਗੁਰੂ ਨਾਨਕ ਦੇ ਹਰੇਕ ਕਾਰਜ ਵਿੱਚ ਬਹੁਤ ਦਿਲਚਸਪੀ ਲੈਂਦੀ ਸੀ। ਉਸ ਨੂੰ ਹਰ ਸਮੇਂ ਫਿਕਰ ਰਹਿੰਦਾ ਸੀ ਕਿ ਵੀਰ ਨਾਨਕ ਦਾ ਕਾਰ ਵਿਹਾਰ ਚੰਗਾ ਚੱਲੇ। ਜਦੋਂ ਮੋਦੀਖਾਨੇ ਵਿੱਚ ਕੰਮ ਕਰਦੇ ਸਮੇਂ ਨਵਾਬ ਪਾਸ ਸ਼ਿਕਾਇਤ ਕੀਤੀ ਗਈ ਕਿ ਗੁਰੂ ਨਾਨਕ ਦੇਵ ਜੀ ਮੋਦੀਖਾਨਾ ਲੁਟਾਈ ਜਾਂਦੇ ਹਨ, ਬੇਬੇ ਨਾਨਕੀ ਨੂੰ ਬਹੁਤ ਫਿਕਰ ਹੋਇਆ। ਪਰ ਜਦੋਂ ਲੇਖਾ ਕਰਨ ਉਪਰੰਤ ਵਾਧਾ ਨਿਕਲਿਆ ਤਾਂ ਬੇਬੇ ਨਾਨਕੀ ਜੀ ਬਹੁਤ ਖੁਸ਼ ਹੋਏ। ਈਸਵੀ ਪੰਦਰਾਂ ਸੌ ਅਠਾਰਾਂ ਸੇ ਆਰੰਭ ਵਿੱਚ ਪਹਿਲਾਂ ਜੈਰਾਮ ਪਰਲੋਕ ਸੁਧਾਰ ਗਏ। ਕੁਝ ਦਿਨਾਂ ਪਿੱਛੋਂ ਬੇਬੇ ਨਾਨਕੀ ਚਲਾਣਾ ਕਰ ਗਏ। ਉਹਨਾਂ ਦੀ ਕੋਈ ਸੰਤਾਨ ਨਹੀਂ ਸੀ। ਸਿੱਖ ਜਗਤ ਉਹਨਾਂ ਨੂੰ ਬੇਬੇ ਨਾਨਕੀ ਕਹਿ ਕੇ ਸਤਿਕਾਰ ਨਾਲ ਯਾਦ ਕਰਦਾ ਹੈ। ਉਹਨਾਂ ਦੇ ਮਹਾਨ ਜੀਵਨ ਤੋਂ ਸਾਨੂੰ ਬਹੁਤ ਵੱਡੀ ਪ੍ਰੇਰਨਾ ਮਿਲਦੀ ਹੈ ਜੀ। ਭੁੱਲ ਚੁੱਕ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।